ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਮੈਂ ਅੱਜ ਇਸ ਸਮੇਂ ਲਹਿਰ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਉੱਥੋਂ ਦੀ ਮਾਰਕੀਟ ਥਰਮਲ ਮਾਰਕੀਟ ਦੇ ਵਿੱਚ ਹੈ ਖੜਾ। ਤੁਸੀਂ ਸਾਰੇ ਪੰਜਾਬੀ ਬੰਦੇ ਦੇਖ ਰਹੇ ਹੋ ਕੰਮ ਕਰਦੇ। ਤੇ ਇੱਥੇ ਕੀ ਗੱਲ ਹੋਈ, ਇੱਥੇ ਸਾਰੇ ਭਈਏ ਰੇਹੜੀਆਂ ਲਾਉਂਦੇ ਸੀ, ਸਬਜ਼ੀ ਦੀਆਂ ਵੀ, ਖਾਣ ਪੀਣ ਦੀਆਂ ਵੀ। ਕੋਈ ਇੱਥੇ ਗੱਲ ਹੋਈ, ਪਿੰਡ ਦਾ ਮੁੰਡਾ ਭਈਆਂ ਨੇ ਕੁੱਟਤਾ। ਉੱਥੋਂ ਆ ਕੇ ਪਿੰਡ ਨੇ ਸਟੈਂਡ ਲਿਆ, ਪਿੰਡ ਨੇ ਕੋਈ ਕੁੱਟਮਾਰ ਨਹੀਂ ਕਰੀ, ਬੰਦਿਆਂ ਵਾਂਗੂ ਭਈਆਂ ਨੂੰ ਸਮਝਾ ਕੇ ਇੱਥੋਂ ਭੇਜਤਾ ਤੇ ਪੰਜਾਬੀ ਬੰਦਿਆਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਆ ਭਾਈ, ਇੱਥੇ ਤੁਸੀਂ ਆਪਦਾ ਕੰਮ ਸ਼ੁਰੂ ਕਰ ਸਕਦੇ ਹੋ। ਆਹ ਦੇਖੋ, ਤੁਸੀਂ ਇਸ ਮਾਰਕੀਟ ਤੁਸੀਂ ਇਸ ਮਾਰਕੀਟ ਦੇ ਵਿੱਚ ਇੱਕ ਵੀ ਭਈਆ ਨਹੀਂ ਦੇਖੋਗੇ, ਸਾਰੇ ਪੰਜਾਬੀ ਬੰਦੇ, ਠੀਕ ਆ, ਪੱਗਾਂ ਵਾਲੇ ਸਿੰਘ ਸਰਦਾਰ ਅੰਮ੍ਰਿਤਧਾਰੀ ਤੇ ਕਿੰਨੇ ਸੋਹਣੇ ਲੱਗਦੇ ਆ। ਹੁਣ ਇਹਨਾਂ ਨੂੰ ਇਹੀ ਬੇਨਤੀ ਹੈ ਭਾਈ, ਤੁਸੀਂ ਆਪਸ ਵਿੱਚ ਦੀ ਏਕਾ ਰੱਖੋ, ਕੰਮ ਕਰੋ। ਲ- ਪਿੰਡ ਲਹਿਰੇ ਮੁਹੱਬਤ ਵਾਲਿਆਂ ਨੇ ਭਾਈ ਐਗਜ਼ਾਮਪਲ ਇਹ ਸੈੱਟ ਕਰਤੀ ਤੇ ਤੁਸੀਂ ਹੁਣ ਇਹਨੂੰ ਸ਼ੇਅਰ ਕਰਕੇ ਸਾਰੀ ਦੁਨੀਆ ਦੇ ਵਿੱਚ ਪਹੁੰਚਾਓ। ਤੇ ਇਹਨਾਂ ਨੂੰ ਬੇਨਤੀ ਹੈ ਵੀ ਭਾਈ ਆਪਸ ਵਿੱਚ ਤੁਸੀਂ, ਆਹ ਦੇਖ ਬਾਬਾ ਫਲ ਫਰੂਟ ਸਬਜ਼ੀ ਵੇਚੀ ਜਾਂਦਾ ਹੈ ਨਾ, ਕਿੰਨਾ ਵਧੀਆ ਲੱਗ ਰਿਹਾ। ਤੇ ਆਹ ਬੰਦਾ ਬਾਈ, ਅੱਛਾ, ਆਹ ਮੁੰਡੇ ਨੇ ਬਾਈ ਨਵਾਂ ਕੰਮ ਕਰਿਆ ਤੂੰ?
ਹਾਂਜੀ ਹਾਂਜੀ, ਪਹਿਲੀ ਵਾਰ।
ਕੀ ਨਾਂ ਤੁਹਾਡਾ?
ਹਰਸ਼ਵਿੰਦਰ ਸਿੰਘ ਜੀ।
ਅੱਛਾ, ਪਹਿਲਾਂ ਹੀ ਕਰਦਾ ਸੀ?
ਪਹਿਲਾਂ ਡਾਕਟਰੀ ਲਾਈਨ ਸੀਗਾ, ਮੈਡੀਕਲ ਲਾਈਨ ਸੀਗਾ ਜੀ।
ਕਿਵੇਂ, ਵਧੀਆ ਚੱਲ ਪਿਆ?
ਬਹੁਤ ਵਧੀਆ ਚੱਲਦਾ ਜੀ।
ਬਹੁਤ ਵਧੀਆ ਰਿਸਪੌਂਸ ਆ ਮਾਨਾ ਇਹਨੂੰ।
ਲੈ ਬਾਈ, ਲਹਿਰੇ ਮੁਹੱਬਤ ਇੱਥੇ ਜਾਣ ਵਾਲੇ ਆਸੇ ਬਾਈ, ਇਹ ਬਾਈ ਦਾ ਸਾਥ ਦਿਓ ਤਾਂ ਫਰੂਟ ਖਰੀਦਿਆ ਕਰੋ, ਠੀਕ ਹੈ।
ਆਪਾਂ ਇਹਦੀ ਵੀਡੀਓ ਪਾਈ ਸੀ ਮਾਨਾ, ਇਹਦੀ ਵੀਡੀਓ ਪਾਈ ਤਾਂ ਉਹੀ ਪਈ ਸੀ ਸੀਗੀ ਆਪਾਂ ਵੀ ਇਹਨੂੰ ਵੇਖ ਕੇ ਮੁੰਡੇ ਹੋਰ ਵੀ ਪੰਜਾਬ ਦੇ ਅੱਗੇ ਆਉਣ ਇਹਨਾਂ ਕੰਮਾਂ
ਅੱਛਾ, ਹਾਂ
ਬਹੁਤ ਵਧੀਆ
ਕਾਰਾਂ 'ਚ।
ਜੀ।
ਰਿਵਿਊ ਆਏ ਆ ਵੀਰੇ, ਬਹੁਤ ਪੰਜਾਬ ਦੇ।
ਪਰ ਬਈ ਐ ਨਹੀਂ ਸੋਚਿਆ ਸੀਗਾ ਇਹ ਵੀਡੀਓ ਇੰਨੀ ਚੱਲ ਜੂ, ਨੌ ਲੱਖ ਵਿਊ ਵੀਡੀਓ ਤੇ ਹੋ ਗਿਆ ਦੋ ਦਿਨਾਂ ਦੇ ਵਿੱਚ ਹੀ।
ਲੈ ਬਾਈ, ਹੁਣ ਵੀ ਵਿਊ ਓਨੇ ਹੀ ਚਾਹੀਦੇ ਆਪਾਂ ਨੂੰ, ਸ਼ੇਅਰ ਕਰ ਦਿਓ ਦੱਬ ਕੇ, ਆਹ ਬਾਈ ਦਾ ਸਾਥ ਦਿਓ ਬਾਈ। ਮੁੰਡੇ ਨੇ ਪੰਜਾਬੀ ਨੇ ਇਸ ਤਰ੍ਹਾਂ ਸਾਡੇ ਮੁੰਡੇ ਬੇਰੁਜ਼ਗਾਰ ਕਿਉਂ ਯਾਰ ਤੁਸੀਂ ਉਹ ਕਰਦੇ ਹੋ, ਆਪ ਕੰਮ ਕਰੋ ਹਨਾ ਬਾਈ। ਜਦੋਂ ਕੋਈ ਚੀਜ਼ ਖਾਲੀ ਹੋ ਜੇ ਨਾ ਥਾਂ, ਉਹ ਆਟੋਮੈਟਿਕ ਕੁਦਰਤ ਨੇ ਭਰ ਦੇਣੀ ਹੁੰਦੀ ਆ। ਸਾਡੇ ਬੰਦੇ ਕੰਮ ਛੱਡ ਗਏ ਸੀ ਜਾਂ ਸ਼ਰਮ ਮੰਨਦੇ ਸੀ, ਭਈਏ ਆ ਗਏ, ਭਈਏ ਚਲੇ ਗਏ, ਪੰਜਾਬੀ ਬੰਦੇ ਆ ਗਏ, ਆ ਗਏ ਨਾ, ਖਾ- ਥਾਂ ਖਾਲੀ ਨਹੀਂ ਰਹਿੰਦੀ।
ਪਹਿਲੇ ਦਿਨ ਮਾਨਾ, ਪਹਿਲੇ ਦਿਨ ਆਪਾਂ ਪਹਿਲੇ ਦਿਨ ਪੰਜਾਹ ਕਿਲੋ ਕੇਲਾ ਲੈ ਕੇ ਆਂਦਾ ਜੀ ਦੇਖਣ ਦੀ ਖਾਤਰ ਵੀ ਪੰਜਾਬੀ ਸਹਿਯੋਗ ਦਿੰਦੇ ਆ।
ਹਾਂ
ਪੰਜ ਵਜੇ ਨੂੰ ਆਪਾਂ ਜਮਾਂ ਵਿਹਲੇ ਹੋ ਗਏ ਸੀਗੇ।
ਹਾਂ
ਕੱਲ ਆਪਾਂ ਲੈ ਕੇ ਆਏ ਸੱਤਰ ਕਿਲੋ ਕੇਲਾ, ਅੱਜ ਡੇਢ ਕੁਇੰਟਲ ਕੇਲਾ ਲੈ ਕੇ ਆਂਦਾ ਸੀ ਤੇ ਬਾਈ ਆ ਰਹਿ ਗਿਆ ਤੇਰੇ ਸਾਹਮਣੇ ਵੇਖ।
ਹਾਂ, ਬਹੁਤ ਵਧੀਆ ਗੱਲ ਆ ਬਾਈ, ਬਹੁਤ ਵਧੀਆ ਗੱਲ ਆ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ।
ਆਹ ਦੇਖ, ਨਾਰੀਅਲ ਵੀ ਪੰਜਾਬੀ ਬੰਦਾ ਵੇਚ ਰਿਹਾ। ਹਾਲਾਂਕਿ ਤੁਹਾਨੂੰ ਕਿਤੇ ਵੀ ਨਹੀਂ ਪੰਜਾਬੀ ਬੰਦਾ ਮਿਲੂ, ਤੁਹਾਨੂੰ ਲਹਿਰੇ ਮੁਹੱਬਤ 'ਚ ਮਿਲੂਗਾ। ਤੁਸੀਂ ਵੇਚਦੇ ਹੋ ਜੀ? ਅੱਛਾ, ਇਕੱਠੇ ਹੀ ਹੋ, ਬਹੁਤ ਵਧੀਆ ਗੱਲ ਆ। ਆਹ ਦੇਖੋ ਬਾਈ, ਇੱਧਰ ਬਾਈ ਸਰਦਾਰ ਬੰਦਾ ਫਰੂਟਾਂ ਦਾ ਕੰਮ ਕਰ ਰਿਹਾ। ਤੇ ਨਹੀਂ ਇੱਥੇ ਸਾਰੀਆਂ ਰੇਹੜੀਆਂ, ਮਾਰਕੀਟ ਸਾਰੀ ਭਈਆਂ ਦੀ ਭਰੀ ਹੋਈ, ਤੁਹਾਨੂੰ ਇੱਕ ਵੀ ਭਈਆ ਨਹੀਂ ਇੱਥੇ ਮਿਲੂ। ਮੈਂ ਤੁਹਾਨੂੰ ਕੱਲੀ ਕੱਲੀ ਦੁਕਾਨ ਤੇ ਜਾ ਕੇ ਦਿਖਾਊਂ। ਆਹ ਦੇਖੋ, ਆਹ ਵੀ ਬਾਈ ਪੰਜਾਬੀ ਬੰਦਾ ਹੈਗਾ, ਉਹ ਬੈਠਾ ਬਾਈ, ਉਹ ਵੀ ਸਰਦਾਰ ਹੈ, ਠੀਕ ਹੈ। ਤੇ ਇੱਧਰ ਮੁੰਡਾ ਬਰਗਰਾਂ ਦਾ ਕੰਮ ਕਰਦਾ, ਇਹ ਵੀ ਪੰਜਾਬੀ ਆ, ਉਹਦੇ ਨਾਲ ਵੀ ਤੁਹਾਨੂੰ ਮਿਲਾਉਣੇ ਆ। ਬਾਈ ਤੂੰ ਨਵਾਂ ਕਰੇ ਕੰਮ ਕਿ ਪਹਿਲਾਂ ਹੀ ਕਰਦਾ ਸੀ?
ਪਹਿਲਾਂ ਤਿੰਨ ਚਾਰ ਮਹੀਨੇ ਹੋਏ ਜੀ ਆਪਣੇ ਕੰਮ ਕਰਦੇ ਨੂੰ।
ਅੱਛਾ, ਤਿੰਨ ਚਾਰ ਮਹੀਨੇ ਹੋਏ, ਤੂੰ ਹੀ ਕਰਿਆ ਕੰਮ ਸਾਰਾ ਹਨਾ। ਚੱਲ ਬਾਈ, ਬਸ ਬਾਈ ਸਾਥ ਰੱਖੋ ਇੱਕ ਦੂਜੇ ਨਾਲ, ਬਣਾ ਕੇ ਰੱਖਿਓ ਹਨਾ। ਤੇ ਨਹੀਂ ਆਪਣੇ ਬੰਦੇ ਤੁਹਾਨੂੰ ਪਤਾ ਛੇਤੀ ਲੜਨ ਵੀ ਲੱਗ ਜਾਂਦੇ ਇੱਕ ਦੂਜੇ ਨਾਲ। ਜੇ ਵਧੀਆ ਪਿਆਰ ਮੁਹੱਬਤ ਨਾਲ ਰਹੋਗੇ, ਕਾਮਯਾਬ ਰਹੋਗੇ। ਇੱਥੇ ਵੀ ਪੰਜਾਬੀ ਤੂੰ ਵੀ?
ਹਾਂਜੀ ਬਾਈ।
ਅੱਛਾ ਬਾਈ, ਲਹਿਰੇ ਮੁਹੱਬਤ ਵਾਲਿਆਂ ਨੇ ਨਵੀਂ ਐਗਜ਼ਾਮਪਲ ਸੈੱਟ ਕਰਤੀ। ਤੁਹਾਨੂੰ ਇੱਕ ਵੀ ਬੰਦਾ ਤੁਹਾਨੂੰ ਇੱਥੇ ਬਿਹਾਰੀ ਨਹੀਂ ਮਿਲੂ। ਮੈਂ ਤੁਹਾਨੂੰ ਕੱਲੀ ਕੱਲੀ ਦੁਕਾਨ ਤੇ ਜਾ ਕੇ ਦਿਖਾਉਣਾ। ਆਹ ਦੇਖੋ, ਕਿਸਾਨ ਸਿੱਧੇ ਸਬਜ਼ੀ ਵੇਚਣ ਵਾਲੇ ਵੀ ਹੈਗੇ ਆ ਮੰਡੀ ਚੋਂ ਲੈ ਕੇ ਵੀ। ਆਹ ਦੇਖ, ਇੱਧਰ ਬਾਈ ਫਰੂਟ ਦਾ ਕੰਮ ਕਰੀ ਜਾਂਦਾ। ਹੋਰ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ, ਵਧੀਆ ਚੱਲਦਾ? ਬਹੁਤ ਤਕੜੀ ਮਾਰਕੀਟ ਹੈ ਇਹਦੇ ਵਿੱਚ।
ਖੁਸ਼ ਆ ਜੀ।
ਕਦੋਂ ਕਦੋਂ ਤੋਂ ਕਰਿਆ ਕੰਮ?
ਬਸ ਭਾਈ, ਹੋ ਗਏ ਤਿੰਨ ਚਾਰ ਦਿਨਾਂ ਤੋਂ, ਜਦੋਂ ਤੋਂ ਇਹਨਾਂ ਨੂੰ ਕੱਢਿਆ ਗਿਆ ਉਦੋਂ ਤੋਂ ਬਹੁਤ ਵਧੀਆ ਕੰਮ ਚੱਲ ਰਿਹਾ।
ਪਹਿਲਾਂ ਤੰਗ ਕਰਦੇ ਸੀ?
ਹਾਂਜੀ ਹਾਂਜੀ ਬਾਈ, ਜਗ੍ਹਾ ਹੀ ਨਹੀਂ ਮਿਲਦੀਆਂ ਸੀਗੀਆਂ ਸਾਨੂੰ ਕੰਮ ਕਰਨ ਵਾਸਤੇ।
ਨਾਸਾ ਵੀ ਡਰਦੇ ਹਨਾ?
ਹੋਰ ਹੋਰ।
ਖੁਸ਼ ਹੋਣ ਪੂਰੇ?
ਪੂਰੇ ਵਧੀਆ ਬਾਈ, ਪਿੰਡ ਦਾ ਬਹੁਤ ਸਾਥ ਆ ਬਾਈ।
ਕਿਹਦਾ ਧੰਨਵਾਦ ਕਰਦੇ ਹੋ, ਪਿੰਡ ਵਾਲਿਆਂ ਦਾ?
ਹਾਂਜੀ ਹਾਂਜੀ ਬਾਈ, ਸਾਰਿਆਂ ਦਾ ਹੀ ਆ।
ਬਾਈ ਲੈ, ਤੁਹਾਡੇ ਪਿੰਡ ਨੇ ਬਹੁਤ ਵਧੀਆ ਕੰਮ ਕਰਿਆ ਇਹ।
ਹਾਂਜੀ ਹਾਂਜੀ।
ਕੋਈ ਲੜਾਈ ਨਹੀਂ ਕਰੀ, ਕੋਈ ਕੁੱਟਮਾਰ ਨਹੀਂ ਕਰੀ, ਕੋਈ ਝਗੜਾ ਨਹੀਂ ਕਰਿਆ, ਬ- ਬੰਦਿਆਂ ਨੂੰ ਕਹਿ ਕੇ ਤੌਰ ਤੇ ਬਹੁਤ ਸੋਹਣਾ ਕੰਮ ਕਰਿਆ ਪਿੰਡ ਵਾਲਿਆਂ ਦਾ।
ਹਾਂਜੀ ਹਾਂਜੀ। ਪਿੰਡ ਦਾ ਬਹੁਤ ਧੰਨਵਾਦ ਆ ਬਾਈ ਸਾਰਿਆਂ ਦਾ ਹੀ ਹੈ ਬਾਈ।
ਬਾ ਹੁਣ ਤੁਸੀਂ ਆਪਸ ਵਿੱਚ ਦੀ ਏਕਾ ਰੱਖਿਓ ਨਾ ਸਾਰੇ ਜਾਣੇ, ਕਦੇ ਆਪਸ ਵਿੱਚ ਦੀ ਉਹ ਲੱਗ ਜਾਓ ਕਰਨ।
ਹਾਂਜੀ ਹਾਂਜੀ ਬਾਈ, ਸਾਰਿਆਂ ਦਾ ਹੀ ਆ।
ਤੇ ਆਹ ਦੇਖੋ, ਆਹ ਵੀ ਬਾਈ ਪੰਜਾਬੀ ਹੈ। ਆਹ ਦੇਖੋ ਇੱਧਰ ਖਾਲਸਾ ਜੀ। ਖਾਲਸਾ, ਨਵਾਂ ਕਰਿਆ ਕੰਮ ਕਿ ਪਹਿਲਾਂ ਹੀ ਕਰਦੇ ਸੀ?
ਪੰਜ ਛੇ ਸਾਲ ਹੋ ਗਏ ਜੀ।
ਅੱਛਾ ਅੱਛਾ, ਪਹਿਲਾਂ। ਹੁਣ ਖੁਸ਼ ਹੋ ਕਿ ਪਹਿਲਾਂ ਖੁਸ਼ ਸੀ?
ਨਾ ਨਾ, ਹੁਣ ਖੁਸ਼ ਹੈ।
ਅੱਛਾ, ਤੰਗ ਕਰਦੇ ਸੀ?
ਪਿਚਕਾਰੀਆਂ ਮਾਰਦੇ ਸੀ।
ਪਚਕਾਰੀਆਂ ਮਾਰਦੇ ਸੀ।
ਹੋਰ।
ਚਲ ਹੁਣ ਠੀਕ ਹੈ।
ਹਾਂ, ਵਧੀਆ।
ਤੁਹਾਡੇ ਪਿੰਡ ਦਾ ਬਹੁਤ ਵੱਡਾ ਸਹਿਯੋਗ, ਬਹੁਤ ਵਧੀਆ ਕੰਮ ਹੈ ਇਹ।
ਹਾਂਜੀ ਹਾਂਜੀ, ਆਹ ਸੇਮ ਵਰਗੇ ਆ ਗਏ ਸੀ, ਆਹ ਸੇਮ ਵਰਗੇ ਆ ਗਏ ਸੀ ਜੀ।
ਹੈ। ਬਹੁਤ ਧੰਨਵਾਦ ਬਾਈ, ਤੁਹਾਡਾ ਸੋਹਣਾ ਕੰਮ ਕਰਿਆ, ਕੋਈ ਤੁਸੀਂ ਕੋਈ ਲੜਾਈ ਝਗੜਾ ਨਹੀਂ ਕਰਿਆ ਹਨਾ। ਬ- ਵਧੀਆ, ਬਹੁਤ ਵਧੀਆ ਕੰਮ ਕਰਿਆ। ਤੇ ਯਾਰ ਸਾ ਜਦੋਂ ਇੱਕ ਮੈਂ ਦੁਬਾਰੇ ਵੀ ਪਹਿਲਾਂ ਵੀ ਕਹਿ ਕੇ ਨੇ ਕੁਦਰਤ ਦਾ ਨਾਂ ਵੀ ਪੰਜਾਬੀ ਮੁੰਡਾ। ਬਾਈ, ਤੁਸੀਂ ਨਵਾਂ ਕਰਿਆ ਕੰਮ?
ਹਾਂਜੀ ਬਾਈ, ਨਵਾਂ ਕੀਤਾ ਜੀ ਆਪਾਂ ਕੰਮ।
ਆ ਹੁਣੇ ਜਦੋਂ ਤੋਂ ਭਈਏ ਗਏ ਆ?
ਹਾਂ, ਅੱਜ ਹੀ ਕੀਤਾ ਬਾਈ ਸ਼ੁਰੂ ਹੁਣ।
ਅੱਛਾ, ਲੈ ਬਾਈ, ਆਹ ਬਾਈ ਦਾ ਵੀ ਸਾਥ ਦਿਓ। ਤੇ ਬਾਈ ਨੇ ਕੰਮ ਸ਼ੁਰੂ ਕਰਿਆ, ਪਹਿਲਾਂ ਹੀ ਕਰਦਾ ਹੁੰਦਾ ਸੀ?
ਪਹਿਲਾਂ ਮੈਂ ਲੱਕੜ ਦਾ ਕੰਮ ਕਰਦਾ ਸੀ।
ਅੱਛਾ, ਬਹੁਤ ਵਧੀਆ ਗੱਲ ਆ ਯਾਰ, ਤੁਹਾਡੀ ਤਾਂ ਐਡੀ ਵੱਡੀ ਮਾਰਕੀਟ, ਇੱਥੇ ਹਜ਼ਾਰੇ ਮੁਲਾਜ਼ਮ ਰਹਿੰਦਾ। ਆਹ ਦੇਖੋ ਸਰਦਾਰ ਜੀ, ਤੁਸੀਂ ਵੀ ਨਵਾਂ ਕਰਿਆ? ਇੱਕ ਆ ਰੱਖਿਓ ਐ ਨਾ ਕਿ ਇਹ ਵੀ ਉਹੀ ਕੰਮ ਕਰਦੇ, ਇਹ ਵੀ ਪ- ਦੇਖ ਲਓ ਹਨਾ, ਤੁਹਾਡੇ ਸਾਹਮਣੇ ਭਈਏ ਕਿਤੇ ਲੜੇ ਸੀ ਆਸਵੀ ਦੀ। ਆਹ ਦੇਖੋ, ਗੇਤੀਆਂ ਹੀ ਮੂਲੀਆਂ ਕਰੀ ਬੈਠਾ ਕਿਸਾਨ ਭਾਈ।
ਆਪਦੀਆਂ ਘਰ ਦੀਆਂ ਬਾਈ।
ਆਪਦੀਆਂ ਘਰ ਦੀਆਂ, ਠੀਕ ਹੈ।
ਭਿੰਡੀ ਵੀ ਕਰਦੀ ਹੈ, ਬੈਂਗਣੀ ਬੈਂਗਣੀ ਵੀ ਕਰਦੀ ਹੈ।
ਭਿੰਡੀ ਵੀ ਘਰ ਦੀ ਆ। ਪਹਿਲਾਂ ਵੀ ਵੇਚਦੇ ਸੀ, ਇੱਥੇ ਆਉਂਦੇ ਸੀ?
ਪਹਿਲਾਂ ਵੀ ਵੇਚਦੇ।
ਹੁਣ ਹੁਣ ਖੁਸ਼ ਹੋ ਕਿ ਪਹਿਲਾਂ?
ਪਹਿਲਾਂ ਵੀ ਖੁਸ਼ ਸੀ, ਹੁਣ ਵੀ ਖੁਸ਼ ਆ।
ਠੀਕ ਹੈ। ਆਹ ਦੇਖੋ ਬਾਈ ਇੱਧਰ ਵੀ।
ਆਪਾਂ ਤਾਂ ਪਹਿਲਾਂ ਵੀ ਇੱਥੇ ਹੀ ਬੈਠੇ ਸੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਬਾਈ, ਤੁਸੀਂ ਨਵਾਂ ਕਰਿਆ ਕਿ ਪਹਿਲਾਂ ਹੀ? ਥੋੜਾ ਪਹਿਲਾਂ ਵੀ ਸੀ ਨਾ। ਠੀਕ ਹੈ। ਆਹ ਦੇਖੋ ਜੀ, ਤੁਹਾਨੂੰ ਏਦਾਂ ਦੀ ਮੰਡੀ ਕਿਤੇ ਪੂਰੇ ਪੰਜਾਬ 'ਚ ਨਹੀਂ ਮਿਲਣੀ ਜਿੱਥੇ ਨਰੋਲ ਪੰਜਾਬੀ ਬੰਦੇ ਕੰਮ ਕਰਦੇ ਹੋਣ। ਆਹ ਦੇਖੋ, ਆਹ ਆਹ ਬਾਈ ਵੀ ਪੂਰੀ ਤਕੜੀ ਦੁਕਾਨ ਲਾਈ ਬੈਠਾ। ਤੂੰ ਤਾਂ ਤੂੰ ਵੀ ਪਹਿਲਾਂ ਹੀ ਕਰਦਾ ਸੀ ਹਨਾ? ਹੁਣ ਖੁਸ਼ ਹੈ ਕਿ ਪਹਿਲਾਂ?
ਹੁਣ ਖੁਸ਼ ਹਾਂ ਜੀ।
ਹੁਣ ਖੁਸ਼ ਹੈ? ਚਲੋ, ਜਿਵੇਂ ਲੋਕ ਚਾਹਣ ਬਾਈ। ਦੇਖੋ ਸਿੰਘ ਸਰਦਾਰ, ਠੀਕ ਹੈ ਜੀ। ਲਹਿਰੇ ਮੁਹੱਬਤ ਦੀ ਮਾਰਕੀਟ ਹੈ ਜੀ ਇਹ, ਜਿਹੜੀ ਅਹ ਥਰਮਲ ਵਾਲੀ ਮਾਰਕੀਟ ਆ। ਦੇਖ ਮੁੰਡਾ ਸਾਡਾ ਪੰਜਾਬੀ ਬੈਠਾ, ਕਿੰਨਾ ਜੱਚਦਾ ਯਾਰ। ਇਹ ਕਾਹਦੀ ਸੰਗ ਆ, ਆਪਾਂ ਦਾ ਆਪਦਾ ਕੰਮ ਹੈ। ਤੇ ਆ ਸਾਗ ਵੀ ਰੱਖੀ ਬੈਠਾ ਬਾਈ, ਗੇਤੇ ਹੀ ਹੈ। ਤੁਸੀਂ ਕਰਦੇ ਹੋ? ਕੰਧ ਤੇ ਚੜਿਆ ਬੈਠਾ, ਪਰ ਥੱਲੇ ਬੈਠ। ਆਹ ਦੇਖੋ,
ਕੀ ਬਸ ਤੂੰ ਮਹਿੰਗੇ ਲਾਏਗਾ ਹੁਣ।
ਆ ਦੇਖ, ਉਹ ਲੇਡੀ ਕਹਿੰਦੀ ਭਾਈ ਤੂੰ ਹੁਣ ਮਹਿੰਗੇ ਨਾ ਲਾ ਦੀ। ਹੋਰ ਭਾਈ ਖੁਸ਼ ਹੋ? ਆਹ ਦੇਖੋ ਭਾਈ, ਐਦਾਂ ਦੀ ਮਾਰਕੀਟ ਤੁਹਾਨੂੰ ਕਿਤੇ ਨਹੀਂ ਮਿਲਣੀ ਜਿੱਥੇ ਇਕੱਲੇ ਪੰਜਾਬੀ ਬੰਦੇ ਨਰੋਲ ਸਬਜ਼ੀ ਦਾ ਕੰਮ ਕਰਦੇ ਹੋਣ। ਆਹ ਦੇਖ ਇੱਧਰ ਕਿਸਾਨ ਪਿੱਛੇ ਟਰੈਕਟਰ ਖੜੇ ਆ, ਆਪੋ ਆਪਦੀ ਘਰ ਦੀ ਸਬਜ਼ੀ। ਹੋਰ ਬਾਈ? ਉਹ ਬਾਈ ਬੈਠਾ। ਤੇ ਆਹ ਦੇਖੋ, ਇਹ ਇੱਕੋ ਇੱਕ ਪੰਜਾਬ ਦੇ ਵਿੱਚ ਮਾਰਕੀਟ ਆ ਲਹਿਰੇ ਮੁਹੱਬਤ ਦੇ ਵਿੱਚ ਜੀ, ਜਿੱਥੇ ਪਿੰਡ ਨੇ ਸਾਥ ਦੇ ਕੇ, ਠੀਕ ਹੈ ਭਈਏ ਬਾਈ ਇੱਥੇ ਕੋਈ ਲੜਾਈ ਝਗੜਾ ਕਰਦੇ ਸੀ ਤਾਂ ਬਿਨਾਂ ਗੱਲ ਤੋਂ ਤਾਂ ਕੁਝ ਨਹੀਂ ਕਿਹਾ, ਤੇ ਬਸ ਪਿੰਡ ਨੇ ਸਾਥ ਦਿੱਤਾ ਤੇ ਆਪਦੇ ਬੰਦਿਆਂ ਦਾ ਇੱਥੇ ਕੰਮ ਕਰਵਾਇਆ, ਚਾਹੇ ਸਬਜ਼ੀ ਦਾ, ਚਾਹੇ ਫਰੂਟਾਂ ਦਾ, ਚਾਹੇ ਅਚਾਰ ਦਾ, ਕਾਸੇ ਦਾ ਵੀ ਆ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ, ਸਾਰੇ ਪੰਜਾਬ 'ਚ ਜਾਣੀ ਚਾਹੀਦੀ ਆ। ਉਹ ਫਿਰਦੀ ਆ ਭਰੀ ਮਾਰਕੀਟ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।